ਅੱਜ ਉਹਨਾਂ ਸਾਹਿਬਜ਼ਾਦਿਆਂ ਦੀ ਯਾਦ ਆ ਰਹੀ ਹੈ। ਅੱਜ ਉਸ ਪਵਿੱਤਰ ਸਥਾਨ ਨੂੰ ਸਿਜਦਾ ਕਰਨ ਲਈ ਇੱਕ ਨਹੀਂ, ਦੋ ਨਹੀਂ, ਹਜ਼ਾਰਾਂ ਲੱਖਾਂ ਦੀ ਤਾਦਾਦ ਵਿੱਚ ਸਿਜਦਾ ਕਰਨ ਲਈ ਉਹਨਾਂ ਸਾਹਿਬਜ਼ਾਦਿਆਂ ਨੂੰ ਪਹੁੰਚੇ ਹੋਏ ਨੇ। ਭਲਾ ਏਡੀ ਛੋਟੀ ਉਮਰ ਵਿੱਚ ਏਡਾ ਉੱਚਾ ਨਾਮ, ਏਡਾ ਉੱਚਾ ਰੁਤਬਾ ਉਹਨਾਂ ਨੇ ਪਾਇਆ। ਭਾਈ, ਜਿਸ ਵੇਲੇ ਦੀਵਾਰ ਚਿਣੀ ਜਾ ਰਹੀ ਸੀ, ਜਿਸ ਵੇਲੇ ਜ਼ਾਲਮ ਇਹਨਾਂ ਦੇ ਉੱਤੇ ਵਾਰ ਕਰ ਰਹੇ ਸਨ, ਉਹ ਵਾਰ ਕਰਨ ਤੋਂ ਬਾਅਦ ਜਦੋਂ ਸਾਹਿਬਜ਼ਾਦਿਆਂ ਸ਼ਹੀਦੀ ਪਾਈ, ਉਦੋਂ ਪੰਜਾਬ ਦੀ ਧਰਤੀ ਰੋ ਪਈ। ਉਸ ਸਮੇਂ ਨੂੰ ਇੱਕ ਇਤਿਹਾਸ ਸ਼ਾਹਦੀ ਹੈ, ਕੋਈ ਵੀ ਭੁੱਲ ਨਹੀਂ ਸਕਿਆ, ਅੱਜ ਤਾਈਂ ਨਹੀਂ ਭੁੱਲਿਆ। ਕਿੰਨੇ ਸੌ ਸਾਲ ਬੀਤ ਗਏ, ਦੁਨੀਆ ਦੇ ਉੱਤੇ ਕਿੰਨੇ ਜੀਵ ਰੋਜ਼, ਪਤਾ ਨਹੀਂ ਕਿੰਨੇ ਐਕਸੀਡੈਂਟ, ਕਿੰਨੀਆਂ ਮੌਤਾਂ ਹਰ ਰੋਜ਼, ਇੱਕ ਮਿੰਟ ਵਿੱਚ ਲੱਖਾਂ ਦੀ ਤਾਦਾਦ ਵਿੱਚ ਦੁਨੀਆ ਇੱਥੋਂ ਜਾਂਦੀ ਹੈ। ਪਰ ਇਹ ਕਮਾਲ ਦੀ ਗੱਲ ਹੈ, ਸੈ ਕੋਈ ਕਿਸੇ ਨੂੰ ਯਾਦ ਨਹੀਂ ਰੱਖਦਾ, ਪਰ ਸੈਂਕੜੇ ਵਰ੍ਹਿਆਂ ਤੋਂ ਬਾਅਦ ਵੀ ਅੱਜ ਅਮਰ ਯਾਦ ਉਹਨਾਂ ਦੀ ਮਨਾਈ ਜਾ ਰਹੀ ਹੈ। ਤੇ ਸ਼ਾਇਰ ਲਿਖਦਾ ਹੈ, ਹਸ਼ਰ ਤੱਕ ਪੰਜਾਬ ਨਹੀਂ ਭੁੱਲ ਸਕਦਾ, ਹਸ਼ਰ ਤੱਕ ਪੰਜਾਬ ਨਹੀਂ ਭੁੱਲ ਸਕਦਾ, ਜੋ ਕੁਝ ਹੋਇਆ ਸੀ ਕਦੇ ਸਰਹੰਦ ਅੰਦਰ, ਕਿਸੇ ਚਿਣੇ ਤੇ ਕਿਸੇ ਚਿਣਾਏ ਸਨ, ਨੂਰੇ ਨਜ਼ਰ ਦਸਮੇਸ਼ ਦੇ ਕੰਦ ਅੰਦਰ। ਬਾਬਾ ਸੀਸ ਦੇ ਨਾਲ ਨਿਭਾਈ ਸੋਹਣੀ, ਬਾਬਾ ਸੀਸ ਦੇ ਨਾਲ ਨਿਭਾਈ ਸੋਹਣੀ, ਧੜਕੇ ਜਨਾਨਾ ਪ੍ਰੇਮ ਦੇ ਪੰਧ ਅੰਦਰ, ਜਾਂਦੇ ਹੋਏ ਆਨੰਦ ਨੂੰ ਨਾਲ ਲੈ ਗਏ, ਗਮੀ ਛੱਡ ਗਏ ਪੁਰੀ ਆਨੰਦ ਅੰਦਰ। ਤੱਕ ਕੇ ਜਿਨ੍ਹਾਂ ਨੂੰ ਸੀ ਦੁਨੀਆ ਬੋਲ ਉੱਠੀ, ਤੱਕ ਕੇ ਜਿਨ੍ਹਾਂ ਨੂੰ ਸੀ ਦੁਨੀਆ ਬੋਲ ਉੱਠੀ, ਸਾਹਿਬਜ਼ਾਦੇ ਨਹੀਂ ਅੱਖ ਮਹਿਤਾਬ ਦੀ ਏ, ਡੁੱਲਾ ਨਾਜ਼ੁਕ ਮਾਸੂਮਾਂ ਦਾ ਖੂਨ ਤੱਕ ਕੇ ਰੋਂਦੀ ਅਜੇ ਤੱਕ ਧਰਤ ਪੰਜਾਬ ਦੀ ਏ।
ਇਸ ਪੰਜਾਬ ਦੀ ਧਰਤ ਨੇ ਬੱਚਿਆਂ ਦੇ ਇੱਕ ਕਤਲ ਨਹੀਂ, ਇਸ ਪੰਜਾਬ ਦੀ ਧਰਤ ਨੇ ਬੱਚਿਆਂ ਦੇ ਪੈਂਦੇ ਮਾਵਾਂ ਦੇ ਗਲਾਂ ਵਿੱਚ ਹਾਰ ਦੇਖੇ। ਇਨ ਦਸ਼ਮੇਸ਼ ਦੇ ਜਿਗਰ ਦੇ ਟੋਟਿਆਂ ਦੇ ਟੋਟੇ ਹੁੰਦੇ ਚਮਕੌਰ ਵਿਚਕਾਰ ਦੇਖੇ। ਖੱਲਾਂ ਲਹਿੰਦੀਆਂ ਤੇ ਬੰਦ ਬੰਦ ਕੱਟ ਹੁੰਦੇ, ਖੱਲਾਂ ਲਹਿੰਦੀਆਂ ਤੇ ਬੰਦ ਬੰਦ ਕੱਟ ਹੁੰਦੇ, ਚੜ੍ਹਦੇ ਚਰਖੜੀਆਂ ਤੇ ਬਾਰ ਬਾਰ ਦੇਖੇ। ਇਸ ਪੰਜਾਬ ਦੀ ਧਰਤੀ ਨੇ ਜੰਡਾਂ ਦੇ ਨਾਲ ਜਿਉਂਦੇ ਸਿੱਖ ਸੜਦੇ ਕਈ ਵਾਰ ਦੇਖੇ। ਇਹ ਪੰਜਾਬ ਦੀ ਧਰਤੀ ਨਹੀਂ ਸੱਚ ਜਾਣੋ, ਇਹ ਪੰਜਾਬ ਦੀ ਧਰਤੀ ਨਹੀਂ ਸੱਚ ਜਾਣੋ, ਖਿੱਚੀ ਹੋਈ ਤਸਵੀਰ ਅਜਾਬ ਦੀ ਏ। ਕਰ ਕਰ ਯਾਦ ਆਪਣੀ ਪਿਛਲੀ ਹੱਡ ਬੀਤੀ, ਰੋਂਦੀ ਅਜੇ ਤੱਕ ਧਰਤ ਪੰਜਾਬ ਦੀ ਏ। ਜਦੋਂ ਡਿੱਗੀ ਜਦੋਂ ਡਿੱਗੀ ਸਰਹੰਦ ਦੀ ਕੰਧ ਫਟ ਕੇ, ਸਾਹਿਬਜ਼ਾਦੇ ਜਦੋਂ ਚਿਣੇ ਜਾ ਰਹੇ ਆ ਤੇ ਦੀਵਾਰ ਡਿੱਗ ਪਈ। ਜਦੋਂ ਡਿੱਗੀ ਸਰਹੰਦ ਦੀ ਕੰਧ ਫਟ ਕੇ, ਉਦੋਂ ਜ਼ੁਲਮ ਦੀ ਸਮਝੋ ਦੀਵਾਰ ਡਿੱਗ ਪਈ। ਛੁੱਟੀ ਕਲਮ ਬੇਅਦਲ ਦੇ ਹੱਥ ਵਿੱਚੋਂ, ਹੱਥੋਂ ਡਿੱਗਦਿਆਂ ਹੀ ਮੂੰਹ ਦੇ ਭਾਰ ਡਿੱਗ ਪਈ। ਸਿੱਖ ਕੌਮ ਦਾ ਕੁਝ ਨਾ ਵਿਗਾੜ ਸਕੀ, ਸਿੱਖ ਕੌਮ ਦਾ ਕੁਝ ਨਾ ਵਿਗਾੜ ਸਕੀ, ਆਖਰ ਹਾਰ ਕੇ ਖੂਨੀ ਤਲਵਾਰ ਡਿੱਗ ਪਈ। ਅੱਗੇ ਸੱਚ ਦੇ ਕੂੜ ਨਹੀਂ ਠਹਿਰ ਸਕਦਾ, ਥੋੜੇ ਚਿਰ ਵਿੱਚ ਜ਼ਾਲਮ ਸਰਕਾਰ ਡਿੱਗ ਪਈ। ਕਲਗੀਧਰ ਦੇ ਪੰਥ ਦੀ ਸ਼ਾਨ ਅੱਗੇ ਸ਼ਾਨ ਮਾਤ ਪੈਂਦੀ ਆਫਤਾਬ ਦੀ ਏ। ਨਲੂਏ ਵਰਗਿਆਂ ਸ਼ੇਰਾਂ ਨੂੰ ਯਾਦ ਕਰਕੇ ਰੋਂਦੀ ਅਜੇ ਤੱਕ ਧਰਤ ਪੰਜਾਬ ਦੀ ਏ। ਇਸ ਪੰਜਾਬ ਦੀ ਧਰਤ ਨੇ ਸ਼ੇਰ ਦੇਖੇ, ਜ਼ਾਲਮ ਦੇਖ ਕੇ ਜਿਨ੍ਹਾਂ ਤੋਂ ਧੜਕਦੇ ਸਨ, ਉਦੋਂ ਬਿਜਲੀ ਨੂੰ ਸੀ ਖੜਕਣਾ ਭੁੱਲ ਜਾਂਦਾ, ਜਦੋਂ ਜ਼ਾਲਮਾਂ ਤੇ ਸਿੰਘ ਕੜਕਦੇ ਸਨ। ਜ਼ੁਲਮ ਜਬਰ ਗਰੀਬਾਂ ਤੇ ਕਰਨ ਵਾਲੇ, ਜ਼ੁਲਮ ਜਬਰ ਗਰੀਬਾਂ ਤੇ ਕਰਨ ਵਾਲੇ, ਸਦਾ ਖਾਲਸੇ ਦੀ ਅੱਖ ਵਿੱਚ ਰੜਕਦੇ ਸਨ। ਆਪਣੇ ਆਪ ਸੀ ਦੁਸ਼ਮਣ ਦੀ ਧੌਣ ਚੁੱਕਦੀ, ਜਿੱਥੇ ਖਾਲਸੇ ਦੇ ਖੰਡੇ ਖੜਕਦੇ ਸਨ। ਇਸ ਹਕੀਕੀ ਇਤਿਹਾਸ ਦੀ ਸ਼ਾਦੀ ਦੇ ਲਈ ਕਾਫੀ ਸ਼ਾਦੀ ਖਦਰਾਣੇ ਦੀ ਢਾਬ ਦੀ ਏ। ਕਰ ਕਰ ਪਿਛਲੀਆਂ ਝਾਕੀਆਂ ਕੋਮਲ ਜੀ, ਹੁਣ ਤੱਕ ਅਜੇ ਰੋਂਦੀ ਏ ਧਰਤ ਪੰਜਾਬ ਦੀ। ਪੰਜਾਬ ਦੀ ਧਰਤੀ ਦਾ ਅਥਰੂ ਨਹੀਂ ਸੁੱਕਿਆ। ਅੱਜ ਪੈਰ ਪੈਰ ਤੇ, ਕੋਣੇ ਕੋਣੇ ਤੇ ਮਾਸੂਮੀਅਤ ਦਾ ਕਤਲ ਹੋਇਆ। ਅੱਜ ਉਹ ਜ਼ਖਮੀ ਧਰਤੀ ਹੈ। ਇਹ ਉਦੋਂ ਕਿੱਡਾ ਵੱਡਾ ਭੈੜਾ ਸਮਾਂ ਸੀ ਯਾਰੋ, ਵੀ ਜਿਹੜਾ ਇਸਲਾਮ ਵਿੱਚ ਵੀ ਮਨੂ ਚੀਜ਼ ਹੋਵੇ ਵੀ ਇਹ ਕਿਸੇ ਮਜ਼ਲੂਮ ਤੇ ਤਰਸ, ਮਜ਼ਲੂਮ ਦੇ ਉੱਤੇ ਵਾਰ ਨਹੀਂ ਕਰਨਾ, ਉਹ ਕਰਾਇਆ ਗਿਆ। ਸੁੱਚੇ ਵਰਗਿਆਂ ਨੇ ਕਹਿ ਦਿੱਤਾ ਇਹ ਜੰਮਦੀਆਂ ਸੂਲਾਂ ਨੇ। ਇੱਕ ਹਫ਼ਤਾ ਕਹਿ ਕੇ ਦਾਸ ਸਮਾਪਤੀ ਕਰਦੇ ਨੇ। ਇਹ ਜੰਮਦੀਆਂ ਸੂਲਾਂ ਨੇ, ਇਹਨਾਂ ਸੂਲਾਂ ਦੇ ਮੂੰਹ ਭੰਨਣੇ ਹੀ ਚਾਹੀਦੇ ਨੇ। ਤੇ ਆਖਰ ਇਹਨਾਂ ਨੇ ਇਹ ਸਮਝ ਕੇ ਸਾਹਿਬਜ਼ਾਦਿਆਂ ਨੂੰ ਲਿਆਂਦਾ ਗਿਆ ਕਚਹਿਰੀ ਵਿੱਚ। ਇਤਿਹਾਸ ਨਹੀਂ ਪੇਸ਼ ਕਰਨਾ ਕਿਉਂਕਿ ਬੜੇ ਸੁੰਦਰ ਢਾਡੀ ਆ ਰਹੇ ਨੇ ਅਤੇ ਕੌਮ ਦੀ ਮਾਇਆ ਨਾਲ ਹਸਤੀ ਸਾਡੇ ਸਤਿਕਾਰਯੋਗ ਗਿਆਨੀ ਜੀ, ਜਿਨ੍ਹਾਂ ਨੇ ਤੁਹਾਨੂੰ ਅਗੰਮੀ ਫੁਰਨਿਆਂ ਦੇ ਵਿੱਚੋਂ, ਅਗੰਮੀ ਖਿਆਲਾਂ ਦੇ ਵਿੱਚੋਂ ਖਿਆਲ ਦੇਣੇ ਨੇ, ਉਹ ਦੇਣੇ ਨੇ। ਤੇ ਪਰ ਸਾਹਿਬਜ਼ਾਦਿਆਂ ਨੇ ਤਾਂ ਇੱਕ ਸੂਬੇ ਨੂੰ ਗੱਲ ਆਖੀ ਸੀ, ਉਹੀ ਗੱਲ ਕਹਿ ਕੇ ਦਾਸ ਸਮਾਪਤੀ ਕਰਨਗੇ। ਉਹ ਕਿਹੜੀ ਸੀ? ਉਹ ਇਹ ਸੀ, ਸੂਬਿਆ ਤੈਨੂੰ ਮਾਣ ਹੈ ਵਜ਼ੀਰੀ ਦਾ, ਤੈਨੂੰ ਫਖਰ ਹੈ ਹਕੂਮਤ ਦੀ ਜ਼ੋਰ ਦਾ, ਪਰ ਇੱਕ ਗੱਲ ਯਾਦ ਰੱਖ, ਤੈਨੂੰ ਕਿਸੇ ਨਹੀਂ ਪੁੱਛਣਾ। ਕੀ ਆਖਿਆ ਜ਼ਮਾਨ ਤੋਂ? ਝੁੱਲਦੇ ਸਾਡੀਆਂ ਯਾਦਾਂ ਦੇ ਨਿਸ਼ਾਨ ਰਹਿਣਗੇ।
ਦੇ ਸਾਡੀਆਂ ਯਾਦਾਂ ਦੇ ਨਿਸ਼ਾਨ ਰਹਿਣਗੇ ਕਾਇਮ ਜਦੋਂ ਤੱਕ ਜ਼ਮੀਂ ਅਸਮਾਨ ਰਹਿਣਗੇ, ਕਾਇਮ ਜਦੋਂ ਤੱਕ ਜ਼ਮੀਂ ਅਸਮਾਨ ਰਹਿਣਗੇ। ਅਸੀਂ ਸਕਦੇ ਨੀ ਡੋਲ, ਸੱਚ ਸਮਝੀਏ ਬੋਲ। ਅਸੀਂ ਸਕਦੇ ਨੀ ਡੋਲ, ਸੱਚ ਸਮਝੀਏ ਬੋਲ। ਸੂਬੇ ਜੋ ਹੈ ਹਕੀਕਤ ਤੈਨੂੰ ਦੱਸਦੇ ਹਾਂ ਬੋਲ। ਸਦਾ ਘਾਟਿਆਂ ਦੇ ਵਿੱਚ ਬੇਈਮਾਨ ਰਹਿਣਗੇ, ਝੁੱਲਦੇ ਸਾਡੀਆਂ ਯਾਦਾਂ ਦੇ ਨਿਸ਼ਾਨ ਰਹਿਣਗੇ। ਸਦਾ ਜਦੋਂ ਤੱਕ ਜ਼ਮੀਂ ਅਸਮਾਨ ਰਹਿਣਗੇ। ਅਸੀਂ ਝੁਕਣਾ ਵੀ ਨਹੀਂ, ਕਹਿਣੋਂ ਰੁਕਣਾ ਵੀ ਨਹੀਂ। ਅਸੀਂ ਝੁਕਣਾ ਵੀ ਨਹੀਂ, ਕਹਿਣੋਂ ਰੁਕਣਾ ਵੀ ਨਹੀਂ। ਤੇਰੀ ਮੜੀ ਉੱਤੇ ਆ ਕੇ, ਤੇਰੀ ਮੜੀ ਉੱਤੇ ਆ ਕੇ ਕਿਨੇ ਥੁੱਕਣਾ ਵੀ ਨਹੀਂ। ਸਾਡੀ ਯਾਦ ਵਿੱਚ ਲੱਗਦੇ ਦੀਵਾਨ ਰਹਿਣਗੇ, ਸਾਡੀ ਯਾਦ ਵਿੱਚ ਲੱਗਦੇ ਦੀਵਾਨ ਰਹਿਣਗੇ। ਝੁੱਲਦੇ ਸਾਡੀਆਂ ਯਾਦਾਂ ਦੇ ਨਿਸ਼ਾਨ ਰਹਿਣਗੇ ਕਾਇਮ ਜਦੋਂ ਤੱਕ ਜ਼ਮੀਂ ਅਸਮਾਨ ਰਹਿਣਗੇ। ਲੱਖ ਕਰ ਲੈ ਤੂੰ ਬਾਦੀ, ਸਾਡੀ ਕਰ ਬਰਬਾਦੀ। ਲੱਖ ਕਰ ਲੈ ਤੂੰ ਬਾਦੀ, ਸਾਡੀ ਕਰ ਬਰਬਾਦੀ। ਅਸੀਂ ਤਨ ਮਨ ਲਾ ਕੇ, ਅਸੀਂ ਤਨ ਮਨ ਲਾ ਕੇ ਕਾਇਮ ਕਰਨੀ ਆਜ਼ਾਦੀ। ਤੇਰੀ ਸਦੀਆਂ ਦੇ ਵਿੱਚ ਈਮਾਨ ਰਹਿਣਗੇ, ਭਾਵੇਂ ਜ਼ੁਲਮ ਢੇਰ ਲੈ ਕੇ ਸਾਡੀ ਜਾਨ ਰਹਿਣਗੇ। ਝੁੱਲਦੇ ਸਾਡੀਆਂ ਯਾਦਾਂ ਦੇ ਨਿਸ਼ਾਨ ਰਹਿਣਗੇ, ਕਾਇਮ ਜਦੋਂ ਤੱਕ ਜ਼ਮੀਂ ਅਸਮਾਨ ਰਹਿਣਗੇ। ਆਖਰੀ ਲਾਈਨ ਹੈ ਜੀ। ਸੱਚ ਹਰਦਾ ਵੀ ਨਹੀਂ, ਕਦੇ ਮਰਦਾ ਵੀ ਨਹੀਂ। ਸੱਚ ਹਰਦਾ ਵੀ ਨਹੀਂ, ਕਦੇ ਮਰਦਾ ਵੀ ਨਹੀਂ। ਇਹਨੂੰ ਸੋਹਲ ਨਾ ਜਾਣੀਂ, ਇਹਨੂੰ ਸੋਹਲ ਨਾ ਜਾਣੀਂ, ਇਹ ਡਰਦਾ ਵੀ ਨਹੀਂ। ਸਦਾ ਭਾਂਡਿਆਂ ਦੇ ਵਿੱਚ ਬੇਈਮਾਨ ਰਹਿਣਗੇ। ਝੁੱਲਦੇ ਸਾਡੀਆਂ ਯਾਦਾਂ ਦੇ ਨਿਸ਼ਾਨ ਰਹਿਣਗੇ, ਕਾਇਮ ਜਦੋਂ ਤੱਕ ਜ਼ਮੀਂ ਅਸਮਾਨ ਰਹਿਣਗੇ, ਕਾਇਮ ਜਦੋਂ ਤੱਕ ਜ਼ਮੀਂ ਅਸਮਾਨ ਰਹਿਣਗੇ।